ਇਹ ਪਹਿਲੀ ਜਾਂ ਆਖਰੀ ਮੌਤ ਨਹੀਂ ਹੈ, ਇਹ ਇਸ ਤੋਂ ਪਹਿਲਾਂ ਵੀ ਹੋਈਆਂ ਤੇ ਇਸ ਤੋਂ ਬਾਅਦ ਵੀ ਹੋਣਗੀਆਂ, ਕਿਉਂਕਿ ਅਸੀਂ ਬੋਲਣਾ ਹੀ ਨਹੀਂ ਹੈ। ਦੁੱਖ ਬਈ ਜਿਨ੍ਹਾਂ ਦਾ ਗਿਆ ਉਹਨਾਂ ਨੂੰ ਲੱਗਿਆ, ਠੀਕ ਆ, ਬਾਕੀ ਤਾਂ ਸਭ ਕਹਿਣ ਦੀਆਂ ਗੱਲਾਂ ਨੇ। ਜੇ ਤੁਹਾਨੂੰ ਦੁੱਖ ਲੱਗਿਆ ਹੋਊਗਾ ਨਾ, ਕਿੰਨੇ ਫੋਲੋਅਰ ਬਾਈ ਦੇ, ਠੀਕ ਆ, ਜਾ ਕੇ ਪਾਓ ਪਟੀਸ਼ਨ। ਅਵਾਰਾ ਪਸ਼ੂਆਂ ਦੇ ਕਾਰਨ ਪਤਾ ਨਹੀਂ ਰੋਜ਼ ਦੀਆਂ ਕਿੰਨੀਆਂ ਮੌਤਾਂ ਹੁੰਦੀਆਂ, ਰੋਜ਼ ਕਿੰਨੇ ਐਕਸੀਡੈਂਟ ਹੁੰਦੇ ਆ, ਤੇ ਸੋ ਐਕਸੀਡੈਂਟ ਕਹਿ ਕੇ ਹੀ ਟਾਲ ਦੇਣਾ ਵੀ ਹਾਂ ਐਕਸੀਡੈਂਟ ਹੋ ਗਿਆ ਤੇ ਆਈ ਸੀਗੀ, ਸਿਰਫ ਵਪਾਰ ਹੀ ਨਾ ਸਮਝਿਆ ਜਾਵੇ ਮੀਡੀਆ ਨੂੰ। ਮੀਡੀਆ ਇੱਕ ਬੜੀ ਤਕੜੀ ਜ਼ਿੰਮੇਵਾਰੀ ਹੈ, ਤੁਸੀਂ ਸੱਚੀ ਤੇ ਸੁੱਚੀ ਗੱਲ ਪਹੁੰਚਾਉਣੀ ਲੋਕਾਂ ਤੱਕ, ਹਨਾ, ਲੋਕਾਂ ਨੂੰ ਅਵੇਅਰ ਕਰਨਾ ਵਾ, ਲੋਕਾਂ ਨੂੰ ਦੱਸਣਾ ਆ, ਲੋਕਾਂ ਨੂੰ ਸਮਝਾਉਣਾ ਆ। ਲੋਕ ਬਹੁਤ ਵਿਸ਼ਵਾਸ ਕਰਦੇ ਬਈ ਮੀਡੀਆ ਤੇ। ਜਿਵੇਂ ਪਹਿਲਾਂ ਗੱਲ ਕਹੀ ਹੈ ਹਨਾ ਵੀ ਲਾਸ਼ ਨਹੀਂ ਵੇਚਣੀ ਚਾਹੀਦੀ ਕਿਸੇ ਦੀ, ਹਨਾ, ਠੀਕ ਆ। ਪਹਿਲਾਂ ਜਦੋਂ ਬਾਈ ਦਾਖਲ ਸੀਗਾ ਬਹੁਤ ਚੈਨਲਾਂ ਨੇ ਪਾਤੀਆਂ ਵੀ ਹਾਂ ਵੀ ਔਖਾ ਆ, ਇੱਦਾਂ ਆ, ਨਹੀਂ ਰਿਹਾ, ਕਿਸੇ ਨੇ ਪਾਤਾ, ਫੇਕ ਖਬਰਾਂ ਪਾਤੀਆਂ ਸਿਰਫ ਆਪਦੇ ਪੈਸੇ ਵਾਸਤੇ। ਇਹ ਵਾਰੀ ਬਈ ਤੁਹਾਡੀ ਵੀ ਆ ਸਕਦੀ ਹੈ। ਠੀਕ, ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Saanjh Dil Ton Dilan Di, ਮੈਂ ਵਿਕਰਮ ਰੰਧਾਵਾ। ਤੇ ਬੜੇ ਹੀ ਦੁੱਖ ਦੀ ਗੱਲ ਆ ਕਿ ਪਿਛਲੇ ਦਿਨਾਂ ਦੇ ਵਿੱਚ ਦੋ ਵੱਡੀਆਂ ਮੌਤਾਂ ਹੋਈਆਂ, ਜਿਨ੍ਹਾਂ ਵਿੱਚੋਂ ਇੱਕ ਰਾਜਵੀਰ ਜਵੰਦਾ ਵੀਰਾ ਤੇ ਦੂਜਾ varinder ghuman ਦੀ ਮੌਤ, ਹਨਾ। ਤੇ ਬਹੁਤ ਵੱਡਾ ਘਾਟਾ ਬਈ, ਤੇ ਤੁਸੀਂ ਸਾਰੇ ਹੀ ਜਾਣਦੇ ਹੋ ਬਈ ਦੋਵਾਂ ਨੂੰ, ਹਨਾ, ਚੰਗੇ ਤਰੀਕੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਹੋ। ਮੈਂ ਨਾ ਬੜਾ ਹੈਰਾਨ ਹੁੰਨਾ ਵੀ ਲੋਕ ਮਤਲਬ ਕਿ ਕਿੰਨਾ ਹਲਕੇ ਜਿਹੀ ਸੋਚ ਰੱਖਣ ਲੱਗ ਪਏ, ਹਨਾ, ਵੀ ਸਿਰਫ ਤੁਸੀਂ R I P ਲਿਖ ਕੇ ਦੋ ਚਾਰ ਦਿਨ, ਹਨਾ, ਹਾਂ ਵੀ ਬਹੁਤ ਦੁੱਖ ਲੱਗਿਆ, ਬਹੁਤ ਮਾੜੀ ਗੱਲ ਆ ਲਿਖ ਕੇ ਤੇ ਫਿਰ ਉਹਨੂੰ ਭੁੱਲ ਜਾਂਦੇ ਹੋ। ਫਿਰ ਅੱਗੇ ਕੋਈ ਇੱਦਾਂ ਦਾ ਹਾਦਸਾ ਹੁੰਦਾ ਆ, ਪਿੱਛੇ ਵੀ ਤੁਹਾਨੂੰ ਪਤਾ ਸਿੱਧੂ ਮੂਸੇਵਾਲੇ ਦਾ ਆਪਾਂ ਗੱਲ ਕਰੀਏ, ਹਨਾ, ਬਹੁਤ ਲੋਕੀ hashtag justice for Sidhu Moosewala ਲਿਖਦੇ ਰਹੇ, ਪਰ ਬਾਅਦ ਵਿੱਚ ਕਿਸੇ ਨੇ ਗੱਲ ਨਹੀਂ ਕੀਤੀ, ਕੋਈ ਉਹਨਾਂ ਨਾਲ ਖੜਿਆ ਨਹੀਂ ਜਿੰਨਾ ਖੜਨਾ ਚਾਹੀਦਾ ਸੀ ਲੋਕਾਂ ਨੂੰ, ਜਿੰਨਾ ਉਹ ਪਿਆਰ ਕਰਦੇ ਸੀ। ਹੁਣ ਗੱਲ ਸੇਮ ਉਹੀ ਆ ਗਈ ਹੈ, ਹਨਾ। ਤੁਸੀਂ ਇਹ ਕਹਿੰਦੇ ਹੋਣੇ ਆ ਵੀ ਹਾਂ ਐਕਸੀਡੈਂਟ ਆ, ਬਟ ਐਕਸੀਡੈਂਟ ਹੀ ਕਹਿ ਕੇ ਤੇ ਉਹਨੂੰ ਕਹਿ ਦੇਣਾ ਵੀ ਹਾਂ ਵੀ ਮੌਤ ਹੋ ਗਈ, ਜਾਂ ਫਿਰ ਉਹਦੀ ਆਈ ਸੀ, ਹਨਾ, ਵੀ ਉਹਦੀ ਲਿਖੀ ਇੰਨੀ ਸੀਗੀ, ਇਹ ਕਹਿ ਕੇ ਗੱਲ ਨੂੰ ਟਾਲ ਦੇਣਾ ਬਹੁਤ ਸੌਖਾ ਬਈ। ਪਰ ਨਾ ਜੇ ਉਹਦਾ ਦੂਜਾ ਪਾਸਾ ਵੇਖੀਏ ਵੀ ਕਿਉਂ, ਕਾਰਨ ਕੀ ਆ ਵੀ ਮੌਤ ਦਾ, ਇਹ ਪਹਿਲੀ ਜਾਂ ਆਖਰੀ ਮੌਤ ਨਹੀਂ ਹੈ ਜਿਹੜੀ ਇਸ ਤਰੀਕੇ ਦੇ ਨਾਲ ਹੋਈ, ਜਿਹੜੀ ਆ ਜਿਹੜੀ ਗਾਵਾਂ ਜਾਂ ਸੜਕ ਤੇ ਅਵਾਰਾ ਪਸ਼ੂਆਂ ਦੇ ਕਰਕੇ ਹੁੰਦੀ ਆ। ਇਹ ਪਹਿਲੀ ਜਾਂ ਆਖਰੀ ਮੌਤ ਨਹੀਂ ਆ, ਇਹ ਇਸ ਤੋਂ ਪਹਿਲਾਂ ਵੀ ਹੋਈਆਂ ਤੇ ਇਸ ਤੋਂ ਬਾਅਦ ਵੀ ਹੋਣਗੀਆਂ, ਕਿਉਂਕਿ ਅਸੀਂ ਬੋਲਣਾ ਹੀ ਨਹੀਂ ਹੈ। ਰਾਜਵੀਰ ਜਵੰਦਾ ਨੇ ਵੀ ਕਾਊ ਟੈਕਸ ਭਰਿਆ, ਠੀਕ ਆ, ਪੰਜ ਸਾਰੇ ਜਿਹੜੇ ਆ ਜਦੋਂ ਆਪਾਂ ਵਹੀਕਲ ਲੈਂਦੇ ਹਾਂ ਤੇ ਕਾਊ ਟੈਕਸ ਆਪਾਂ ਭਰਦੇ ਹਾਂ, ਠੀਕ ਹੈ ਜੀ। ਤੇ ਉਸ ਤੋਂ ਬਾਵਜੂਦ ਜਿਹੜੇ ਅਵਾਰਾ ਪਸ਼ੂ ਆ, ਅਵਾਰਾ ਪਸ਼ੂਆਂ ਦੇ ਵਿੱਚ ਗਾਵਾਂ ਵੀ ਆ ਗਈਆਂ, ਪਸ਼ੂਆਂ ਦਾ ਇਹਦੇ ਵਿੱਚ ਕੋਈ ਕਸੂਰ ਨਹੀਂ ਹੈ। ਕਸੂਰ ਆ ਬਈ ਸਾਂਭਣ ਵਾਲਿਆਂ ਦਾ, ਜਿਹੜੇ ਜ਼ਿੰਮੇਵਾਰੀ ਚੁੱਕਦੇ ਆ, ਯਾਨੀ ਕਿ ਆਪਣੀ ਗਵਰਨਮੈਂਟ।
ਅਸੀਂ ਜਦੋਂ ਟੈਕਸ ਭਰਦੇ ਹਾਂ ਤੇ ਉਹਨਾਂ ਦਾ ਹੁੰਦਾ ਹੈ ਵੀ ਉਹਨਾਂ ਨੂੰ ਇਹ ਇਸ ਦਾ ਪ੍ਰਬੰਧ ਕਰਨਾ ਬਣਦਾ ਵੀ ਇਹਨਾਂ ਨੂੰ ਅਵਾਰਾ ਜਿਹੜੇ ਤੁਰੇ ਫਿਰਦੇ ਆ, ਹਨਾ, ਵੀ ਇਹਨਾਂ ਨੂੰ ਵੀ ਕਿਤੇ ਇੱਕ ਪਾਸੇ ਲਾਈਏ ਕਿ ਕਿਸੇ ਦਾ ਨੁਕਸਾਨ ਨਾ ਕਰਨ ਤੇ ਨਾ ਹੀ ਪਸ਼ੂ ਆਪਣਾ ਉਹਨਾਂ ਦਾ ਨੁਕਸਾਨ ਹੋਵੇ। ਇਕੱਲੇ ਇਨਸਾਨ ਦਾ ਨੁਕਸਾਨ ਨਹੀਂ ਹੁੰਦਾ, ਪਸ਼ੂਆਂ ਦਾ ਵੀ ਨੁਕਸਾਨ ਹੁੰਦਾ ਜਦੋਂ ਵਿੱਚ ਵੱਜਦੇ, ਹਨਾ। ਸੋ ਬਈ ਇਹ ਇੱਥੇ ਸੋਚਣ ਦੀ ਗੱਲ ਆ, ਸਿਰਫ ਇਹ ਨਹੀਂ ਵੀ ਆਰ I P ਲਿਖਤਾ ਸਾਰਿਆਂ ਨੇ ਵੀ ਬਹੁਤ ਦੁੱਖ ਲੱਗਿਆ। ਦੁੱਖ ਬਈ ਜਿਨ੍ਹਾਂ ਦਾ ਗਿਆ ਉਹਨਾਂ ਨੂੰ ਲੱਗਿਆ, ਠੀਕ ਆ। ਬਾਕੀ ਤਾਂ ਸਭ ਕਹਿਣ ਦੀਆਂ ਗੱਲਾਂ ਨੇ। ਜੇ ਤੁਹਾਨੂੰ ਦੁੱਖ ਲੱਗਿਆ ਹੋਊਗਾ ਨਾ, ਕਿੰਨੇ ਫੋਲੋਅਰ ਬਾਈ ਦੇ, ਠੀਕ ਆ, ਜਾ ਕੇ ਪਾਓ ਪਟੀਸ਼ਨ, ਹਨਾ, ਪੈਰਵਾਈ ਕਰੋ ਜੇ ਤੁਹਾਨੂੰ ਅਸਲ 'ਚ ਦੁੱਖ ਆ, ਹਨਾ। ਅਸਲ 'ਚ ਤਾਂ ਉਹਨਾਂ ਮਾਂ ਪਿਓ ਨੂੰ, ਉਹਨਾਂ ਦੇ ਯਾਰਾਂ ਦੋਸਤਾਂ ਨੂੰ, ਬਾਈ ਕਨਵਰ ਹੋ ਗਿਆ, ਹੋਰ ਬਾਈ ਦੇ ਜਿਹੜੇ ਨਾਲ ਸੀਗੇ, ਹਨਾ, ਉਹਨਾਂ ਨੂੰ ਦੁੱਖ ਆ, ਉਹਨਾਂ ਨੂੰ ਪੁੱਛ ਕੇ ਵੇਖੋ। ਜੇ ਤੁਸੀਂ ਅਸਲ ਵਿੱਚ ਨਾਲ ਖੜ੍ਹਦੇ ਹੋ ਨਾ ਬਈ, ਫਿਰ ਸਟੈਂਡ ਰੱਖਿਆ ਕਰੋ। ਇਹ ਨਹੀਂ ਵੀ ਦੋ ਕੁ ਦਿਨ ਸਟੋਰੀਆਂ ਪਾ ਕੇ ਆ ਹਾਂਜੀ ਹਾਂਜੀ ਬਾਈ ਦੁੱਖ ਜੀ, ਬੜੀ ਮਾੜਾ ਹੋਇਆ, ਇਹ ਉਹ ਫਲਾਨਾ, ਇਹ ਸਭ ਫੋਕੀਆਂ ਗੱਲਾਂ ਨੇ। ਜੇ ਤੁਸੀਂ ਦੁੱਖ ਮਨਾਉਂਦੇ ਹੋ ਜਾਂ ਦੁੱਖ ਇਸ ਨੂੰ ਸਮਝਦੇ ਹੋ ਤਾਂ ਤੁਹਾਨੂੰ ਉੱਠਣਾ ਪੈਣਾ ਤੇ ਪੁੱਛਣਾ ਪੈਣਾ ਵੀ ਦੱਸੋ ਵੀ ਅਵਾਰਾ ਪਸ਼ੂ ਇੱਥੇ ਕੀ ਕਰਦੇ ਸੀਗੇ ਤੇ ਅਜੇ ਵੀ ਉੱਥੇ ਤੁਰੇ ਫਿਰਦੇ ਆ। ਮੈਂ ਕੱਲ੍ਹ ਪਰਸੋਂ ਵੀਡੀਓ ਵੇਖੀ ਹੈ ਤੇ ਉਹਦੇ ਵਿੱਚ ਇੱਕ ਕੁਲਚਿਆਂ ਵਾਲਾ ਆ ਸਾਹਮਣੇ, ਇੱਕ ਰੇਹੜੀ ਵਾਲਾ, ਉਹ ਦੱਸ ਰਿਹਾ ਵੀ ਵੀ ਇੱਦਾਂ ਕਰਕੇ ਡੈਥ ਹੋਈ ਤੇ ਉਹ ਵੀਡੀਓ ਚੈਨਲ ਵਾਲੇ ਨੇ ਵਿਖਾਈ ਵੀ ਉੱਥੇ ਪਸ਼ੂ ਅਜੇ ਵੀ ਤੁਰੇ ਫਿਰਦੇ। ਸੋ ਇਹ ਬਹੁਤ ਬਈ ਮਾੜੀ ਗੱਲ ਆ, ਹਨਾ। ਸੋ ਵੀ ਅਜੇ ਤੱਕ ਵੀ ਕਾਰਵਾਈ ਨਹੀਂ ਹੋਈ, ਉਹ ਵੀ ਐਡਾ ਸਟਾਰ, ਹਨਾ, ਵੀ ਉਹ ਚਲਾ ਗਿਆ, ਉਹਦੇ ਬਾਅਦ ਕਾਰਵਾਈ ਨਹੀਂ ਹੋਈ, ਵੀ ਸਾਡੇ ਤੇ ਤੁਹਾਡੇ ਵਰਗਿਆਂ ਨਾਲ ਕੀ ਹੋਊਗਾ, ਕੌਣ ਪੁੱਛੂਗਾ ਬਈ। ਅੱਜ ਇਹ ਮੌਤ ਨੂੰ ਤੁਸੀਂ ਜਾਇਆ ਨਾ ਜਾਣ ਦਿਓ, ਇੱਦਾਂ ਹੀ ਨਾ ਜਾਣ ਦਿਓ। ਇਹਨੂੰ ਤੁਸੀਂ ਇਸ ਤੋਂ ਸੋਚੋ ਤੇ ਇੱਥੋਂ ਆਪਾਂ ਸੋਚੀਏ ਵੀ ਅਗਾੜੀ ਕਰਨਾ ਕੀ ਆ, ਹਨਾ, ਵੀ ਤੁਹਾਡਾ ਰਾਜਵੀਰ ਨਾ ਜਾਵੇ, ਹਨਾ। ਜੇ ਇੱਕ ਰਾਜਵੀਰ ਗਿਆ ਜਾਂ ਇਸ ਤੋਂ ਪਹਿਲਾਂ ਰਾਜਵੀਰ ਕਿੰਨੇ ਗਏ ਤੇ ਆਉਣ ਵਾਲੇ ਕਿੰਨੇ ਰਾਜਵੀਰ ਜਾਣਗੇ। ਆਉਣ ਵਾਲਿਆਂ ਨੂੰ ਰੋਕਿਆ ਜਾ ਸਕਦਾ, ਪਹਿਲਿਆਂ ਨੂੰ ਵਾਪਸ ਨਹੀਂ ਲਿਆਇਆ ਜਾ ਸਕਦਾ, ਹਨਾ। ਸਾਰਿਆਂ ਨੇ ਬਹੁਤ ਅਰਦਾਸਾਂ ਕੀਤੀਆਂ, ਹਨਾ। ਇੱਕ ਵੀਡੀਓ ਵੇਖੀ ਜਾਂਦਾ ਸੀ, ਕਹਿੰਦਾ ਵੀ ਅਰਦਾਸਾਂ ਕੀਤੀਆਂ, ਅੱਜ ਪਤਾ ਲੱਗ ਗਿਆ ਵੀ ਅਰਦਾਸਾਂ ਦਾ ਮੁੱਲ ਨਹੀਂ ਮੁੜਦਾ। ਬਾਈ ਅਰਦਾਸਾਂ ਦਾ ਮੁੱਲ ਮੁੜਦਾ ਵਾ। ਅਰਦਾਸਾਂ ਦਾ ਇਹ ਨਹੀਂ ਹੈ ਵੀ ਵੀ ਜਿਹਦੀ ਆਈ ਆ ਵੀ ਉਹਨੂੰ ਆਪਾਂ ਮੋੜ ਲਾਂਗੇ, ਹਨਾ। ਰਾਜਵੀਰ ਦੀ ਮੌਤ ਇੱਕ ਪਾਸੇ ਇੱਦਾਂ ਲੱਗ ਸਕਦੀ ਹੈ ਜੇ ਆਪਾਂ ਖੜ੍ਹਦੇ ਹਾਂ ਬਈ, ਉਹਨੂੰ ਇਨਸਾਫ ਦਵਾ ਸਕਦੇ। ਇਨਸਾਫ ਇਹ ਮੈਂ ਤਾਂ ਇਹਨੂੰ ਬਈ ਇੱਕ ਹਿਸਾਬ ਦਾ ਵੀ ਵੀ ਮਰਡਰ ਹੀ ਕਹੂੰਗਾ, ਹਨਾ, ਵੀ ਜਿਹੜਾ ਪ੍ਰਸ਼ਾਸਨ ਦੀ ਲਾਪਰਵਾਹੀ ਕਰਕੇ ਹੋਇਆ ਵਾ। ਸੋ ਜਿੰਨੇ ਫੋਲੋਅਰ ਆ ਬਈ, ਜਿਨ੍ਹਾਂ ਨੂੰ ਅਸਲ ਵਿੱਚ ਦੁੱਖ ਆ, ਫੋਕਿਆਂ ਨੂੰ ਨਹੀਂ ਮੈਂ ਕਹਿਣ ਡਿਆ, ਜਿਨ੍ਹਾਂ ਨੂੰ ਅਸਲ ਵਿੱਚ ਦੁੱਖ ਆ, ਆਪਣੇ ਆਪਣੇ ਸ਼ਹਿਰਾਂ ਵਿੱਚ ਪਟੀਸ਼ਨਾਂ ਪਾਓ, ਹਨਾ, ਵੀ ਜਿਹੜਾ ਤੁਸੀਂ ਕਾਊ ਟੈਕਸ ਲੈਂਦੇ ਹੋ, ਅਵਾਰਾ ਪਸ਼ੂ ਕਿਉਂ ਤੁਰੇ ਫਿਰਦੇ ਆ ਸੜਕਾਂ 'ਤੇ, ਤਾਂ ਕਿ ਅੱਗੇ ਕੋਈ ਮੌਤ ਨਾ ਹੋਵੇ। ਬਾਈ ਦੇ ਕਰਕੇ ਕਈ ਕਿੰਨੇ ਜਾਣੇ ਬਚ ਜਾਣਗੇ ਇਸ ਚੀਜ਼ ਨੂੰ ਲੈ ਕੇ, ਇਹ ਸੋਚਣ ਵਾਲੀ ਗੱਲ ਆ। ਸੋ ਇਹ ਸਿਰਫ ਆਰ I P ਲਿਖ ਦੇਣਾ ਮਸਲੇ ਦਾ ਹੱਲ ਨਹੀਂ ਆ।
ਮਸਲੇ ਦਾ ਹੱਲ ਤਾਂ ਆ ਜੇ ਆਪਾਂ ਉੱਠਾਂਗੇ ਤੇ ਤੁਰਾਂਗੇ। ਮੋਬਾਈਲਾਂ ਦੇ ਵਿੱਚ ਕਮੈਂਟ ਕਰਨ ਦੇ ਨਾਲ ਜਾਂ ਮੋਬਾਈਲਾਂ ਦੇ ਵਿੱਚ ਫੋਟੋਆਂ ਲਾਉਣ ਦੇ ਨਾਲ ਇਹ ਇਹ ਬਹੁਤ ਮਤਲਬ ਹਲਕੀਆਂ ਗੱਲਾਂ ਹੋ ਗਈਆਂ। ਬਹੁਤ ਆਪਣੀ ਸੋਚ ਹੀ ਇੱਥੋਂ ਤੱਕ ਰਹਿ ਗਈ ਕਿ ਅਸੀਂ ਸਿਰਫ ਮੋਬਾਈਲਾਂ ਤੱਕ ਹੀ ਸੀਮਿਤ ਰਹਿ ਗਏ, ਮੋਬਾਈਲਾਂ ਤੋਂ ਬਾਹਰ ਉੱਠ ਕੇ ਜਾਂਦੇ ਹੀ ਨਹੀਂ ਗੇ, ਠੀਕ ਹੈ। ਸੋ ਮੇਰੇ ਗੱਲ ਕਰਨ ਦਾ ਮਤਲਬ ਆ ਵੀ ਆਓ ਸਾਰੇ, ਹੈ ਨਾ, ਮੈਂ ਮੈਂ ਵੀ ਤੁਰਦਾ, ਤੁਸੀਂ ਵੀ ਤੁਰੋ ਸਾਰੇ, ਆਓ ਚੱਲਦੇ ਹਾਂ, ਪਟੀਸ਼ਨਾਂ ਪਾਉਂਦੇ ਹਾਂ, ਇਹਨਾਂ ਤੋਂ ਜਵਾਬ ਲੈਂਦੇ ਹਾਂ, ਜਵਾਬ ਦਿਓ, ਹੈ ਨਾ, ਵੀ ਜਿਹੜਾ ਤੁਸੀਂ ਟੈਕਸ ਲਾਉਂਦੇ ਹੋ ਕਿੱਧਰ ਜਾਂਦਾ ਟੈਕਸ, ਇਹਨਾਂ ਨੂੰ ਸਾਂਭਦੇ ਕਿਉਂ ਨਹੀਂ, ਹੈ ਨਾ, ਵੀ ਇਹ ਜਾਨਵਰਾਂ, ਇਹਨਾਂ ਜਾਨਵਰਾਂ ਦਾ ਵੀ ਬਈ ਬਹੁਤ ਨੁਕਸਾਨ ਆ, ਠੀਕ ਆ। ਮੈਂ ਇੱਕ ਪਿੱਛੇ ਵੀਡੀਓ ਵੇਖੀ ਸੀਗੀ, ਇੱਕ ਢੱਠਾ ਸੀਗਾ ਤੇ ਉਹ ਨਾ ਕਿਸੇ ਬਾਈ ਨੇ ਪਾਈ, ਚੈਨਲ ਵਾਲਾ ਵਾਹਵਾ ਮਸ਼ਹੂਰ ਆ, ਨਾਂ ਭੁੱਲ ਗਿਆ। ਉਹ ਵਾਹਵਾ ਲਿਫਾਫੇ ਉਹਨੇ ਖਾ ਖਾ ਕੇ ਨਾ ਅੰਦਰੋਂ ਲਿਫਾਫੇ ਕੋਈ ਗੰਦ ਮੰਦ ਖਾ ਕੇ ਉਹਦਾ ਢਿੱਡ ਐਡਾ ਫੁੱਲਿਆ ਪਿਆ ਸੀਗਾ। ਮਤਲਬ ਉਹ ਉਹਨਾਂ ਦਾ ਪ੍ਰਬੰਧ ਹੀ ਨਹੀਂ ਹੈ ਨਾ ਬਈ, ਜੇ ਉਹਨਾਂ ਦਾ ਪ੍ਰਬੰਧ ਹੋਣ ਤੇ ਉਹ ਉਹ ਇਹ ਚੀਜ਼ਾਂ ਗੰਦ ਮੰਦ ਨਾ ਖਾਣ ਤੇ ਇੱਦਾਂ ਕਈ ਉਹਨਾਂ ਦੀਆਂ ਮੌਤਾਂ ਹੁੰਦੀਆਂ, ਪਤਾ ਹੀ ਨਹੀਂ ਲੱਗਦਾ, ਕੋਈ ਨਾਲੇ 'ਚ ਡਿੱਗ ਪਿਆ, ਕੋਈ ਕਿਤੇ ਡਿੱਗ ਪਿਆ, ਹੈ ਨਾ, ਕੋਈ ਕਿਸੇ ਨੂੰ ਇਹ ਕੋਈ ਕਿਸੇ ਨੂੰ ਮਾਰਨ ਦਾ ਕਾਰਨ ਬਣ ਗਿਆ। ਗੱਲ ਇਹ ਆ, ਜੇ ਆਪਾਂ ਗਾ ਗਊ ਦੀ ਗੱਲ ਕਰਦੇ ਹਾਂ ਨਾ, ਬਹੁਤ ਰਿਸਪੈਕਟ ਕਰਦੇ ਆ ਹਿੰਦੂ ਧਰਮ ਦੇ ਵਿੱਚ, ਹੈ ਨਾ, ਸਾਰੇ ਹੀ ਰਿਸਪੈਕਟ ਕਰਦੇ ਆ ਵੀ ਗਊ ਮਾਤਾ ਸਾਡੇ ਘਰੇ ਵੀ ਰੱਖੀਆਂ ਹੋਈਆਂ ਗਾਵਾਂ। ਸੋ ਇਹਨਾਂ ਦਾ ਪ੍ਰਬੰਧ ਕਿਹਨੇ ਕਰਨਾ ਨਾ, ਢੱਠਿਆਂ ਦਾ ਪ੍ਰਬੰਧ ਕਿਹਨੇ ਕਰਨਾ, ਜਾਂ ਅਵਾਰਾ ਪਸ਼ੂ ਵਿੱਚ ਗਾਵਾਂ ਵੀ ਆ ਗਈਆਂ, ਇਹਨਾਂ ਦਾ ਪ੍ਰਬੰਧ ਕਿਹਨੇ ਕਰਨਾ? ਇਹ ਪਾਪ ਨਹੀਂ ਇੱਕ ਤਰ੍ਹਾਂ ਦਾ, ਹੈ ਨਾ? ਇਹ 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 ਮਨ ਦੇ ਵਿੱਚ ਕਦੇ ਸਵਾਲ ਨਹੀਂ ਆਉਂਦਾ ਵੀ ਅਸੀਂ ਜਿਹਨੂੰ ਪੂਜਦੇ ਹਾਂ ਉਹ ਸੜਕਾਂ 'ਤੇ ਅਵਾਰਾ ਤੁਰੀਆਂ ਫਿਰਦੀਆਂ, ਹੈ ਨਾ? ਇਹ ਇਹ ਇੱਕ ਇਹ ਕੋਈ ਇਹ ਮਤਲਬ ਇਹ ਤਾਂ ਸਾਡਾ ਫਿਰ ਰਿਸਪੈਕਟ ਹੀ ਨਹੀਂ ਕਰਦੇ ਨਾ ਇੱਕ ਹਿਸਾਬ ਦੀ, ਫਿਰ ਅਸੀਂ ਸ਼ੋਸ਼ਾ ਹੀ ਕਰਦੇ ਹੋਗੇ। ਜੇ ਅਸੀਂ ਰਿਸਪੈਕਟ ਕਰਦੇ ਹਾਂ ਤੇ ਅਸੀਂ ਇਹਨਾਂ ਨੂੰ ਸਾਂਭੀਏ। ਸੋ ਬਈ ਇਹ ਸੋਚਣ ਤੇ ਵਿਚਾਰਨ ਦੀ ਗੱਲ ਆ। ਇਹ ਇਹ ਇਕੱਲੇ ਸਿੱਖ ਪਰਿਵਾਰਾਂ ਦੀਆਂ ਮੌਤਾਂ ਨਹੀਂ ਹੁੰਦੀਆਂ, ਹਿੰਦੂ ਪਰਿਵਾਰਾਂ ਦੀਆਂ ਹੁੰਦੀਆਂ, ਪੂਰੇ ਇੰਡੀਆ ਦੇ ਵਿੱਚ ਮੌਤਾਂ ਹੁੰਦੀਆਂ ਵਾ ਅਵਾਰਾ ਪਸ਼ੂਆਂ ਦੇ ਕਾਰਨ। ਪਤਾ ਨਹੀਂ ਰੋਜ਼ ਦੀਆਂ ਕਿੰਨੀਆਂ ਮੌਤਾਂ ਹੁੰਦੀਆਂ, ਰੋਜ਼ ਕਿੰਨੇ ਐਕਸੀਡੈਂਟ ਹੁੰਦੇ ਆ। ਤੇ ਸੋ ਐਕਸੀਡੈਂਟ ਕਹਿ ਕੇ ਹੀ ਟਾਲ ਦੇਣਾ ਵੀ ਹਾਂ ਐਕਸੀਡੈਂਟ ਹੋ ਗਿਆ ਤੇ ਆਈ ਸੀਗੀ, ਤੇ ਇਹ ਬਹੁਤ ਗਲਤ ਗੱਲ ਆ। ਹਾਂ ਬਿਲਕੁਲ, ਜਿੱਥੋਂ ਜਿੰਨੇ ਸਾਹ ਲਿਖੇ ਉਸ ਤੋਂ ਵੱਧ ਆਪਾਂ ਇੱਕ ਸਾਹ ਵੀ ਨਹੀਂ ਲੈ ਸਕਦੇ, ਪਰ ਕਾਰਨ ਕੋਈ ਹੋਰ ਹੋਊ ਉਹ ਗੱਲ ਵੱਖਰੀ ਆ। ਪਰ ਜਦੋਂ ਲਾਪਰਵਾਹੀਆਂ ਕਾਰਨ ਆ ਗਏ ਤੇ ਉਹ ਗੱਲ ਗਲਤ ਆ। ਵੇਖਣ ਨੂੰ ਵੀ ਲੱਗਦਾ ਵੀ ਹਾਂ ਵੀ ਅਸੀਂ ਸਾਡੇ ਲੋਕ ਕਿੰਨੇ ਲਾਪਰਵਾਹ ਆ ਤੇ ਕਿੰਨੇ ਮਤਲਬ ਗੱਲ ਸੁਣਦੇ ਹੀ ਨਹੀਂ ਆ, ਬਾਅਦ ਵਿੱਚ ਪੁੱਛਦੇ ਹੀ ਨਹੀਂ ਆ। ਅਸੀਂ ਵੀ ਲਾਪਰਵਾਹ ਆ, ਇਕੱਲੀ ਗੌਰਮੈਂਟ ਦਾ ਕਸੂਰ ਨਹੀਂ ਆ ਬਈ, ਸਾਡਾ ਵੀ ਕਸੂਰ ਆ। ਜਦੋਂ ਅਸੀਂ ਚੁਕੰਨੇ ਹੋਵਾਂਗੇ, ਅਸੀਂ ਇਹਨਾਂ ਨੂੰ ਸਵਾਲ ਪੁੱਛਣ ਵਾਲੇ ਹੋਵਾਂਗੇ, ਤਾਂ ਇਹ ਗੱਲਾਂ ਨਹੀਂ ਹੋਣਗੀਆਂ। ਇਹ ਜਦੋਂ ਆਪਾਂ ਗਊਸ਼ਾਲਾ ਵੀ ਜਾਂਦੇ ਹਾਂ ਨਾ, ਗਊਸ਼ਾਲਾ ਜਦੋਂ ਕਿਸੇ ਅਵਾਰਾ ਪਸ਼ੂ ਨੂੰ ਦੇਣ ਜਾਂਦੇ ਹਾਂ ਤੇ ਪੱਚੀ ਸੌ ਰੁਪਈਆ ਦੇ ਕੁਛ ਸ਼ਾਇਦ ਤੂ ਤੂੜੀ ਦੀ ਟਰਾਲੀ ਲੈਂਦੇ ਹੈ ਨਾ, ਉਦੋਂ ਬਾਅਦ ਉਹ ਪਸ਼ੂ ਵੇਖੀਏ ਤਾਂ ਮਹੀਨੇ ਕੁ ਬਾਅਦ ਫੇਰ ਉਹ ਤੁਰਿਆ ਫਿਰਦਾ ਹੁੰਦਾ। ਤੇ ਉਹਨਾਂ ਨੂੰ ਸਵਾਲ ਪੁੱਛਣੇ ਬਣਦੇ ਆ, ਸਾਨੂੰ ਉੱਠਣਾ ਪੈਂਦਾ ਵੀ ਇਹ ਮੌਤ ਇੱਦਾਂ ਹੀ ਨਾ ਜਾਵੇ ਵੀ ਹਾਂ ਵੀ ਠੀਕ ਆ, ਚਲੋ ਠੀਕ ਆ, ਫੇਰ ਆਪਾਂ ਅਗਲੇ ਦਾ ਵੇਟ ਕਰੀਏ, ਕੋਈ ਅਗਲਾ ਮਰੂਗਾ। ਸੋ ਗੱਲ ਤਾਂ ਕੌੜੀ ਹੈ ਬਈ, ਮੈਨੂੰ ਮਾਫ ਕਰਿਓ, ਪਰ ਇਹ ਗੱਲ ਸੱਚ ਆ। ਸਾਨੂੰ ਉੱਠਣਾ ਪੈਣਾ, ਜਾਗਣਾ ਪੈਣਾ ਤੇ ਪੁੱਛਣਾ ਪੈਣਾ ਵਾ। ਬਾਕੀ ਬਹੁਤ ਇੱਕ ਨਾ ਮਾੜੀ ਗੱਲ ਲੱਗੀ ਹੈ ਨਾ, ਆਪਦੇ ਭਾਈਚਾਰੇ ਦੇ ਲੋਕਾਂ ਦੀ ਮੈਂ ਗੱਲ ਕਰਨ ਲੱਗਾ, ਮੀਡੀਆ ਦੀ ਗੱਲ ਕਰਨ ਲੱਗਿਆ।
ਬਈ ਜਦੋਂ ਮੌਤ ਹੋਈ ਹੋਵੇ ਨਾ ਤੇ ਐਦਾਂ ਤੁਸੀਂ ਮਤਲਬ ਕਿ ਇੱਕ ਦੂਜੇ ਉਹਦੇ ਉੱਤੇ ਉੱਤੇ ਚੜ੍ਹ ਕੇ ਜਾਂ ਫਿਰ ਜਿਵੇਂ ਕਨਵਰ ਬਾਈ ਭੱਜੀ ਜਾਂਦਾ ਸੀ ਅੱਗੇ ਅੱਗੇ ਤੁਹਾਡੇ, ਤੁਹਾਨੂੰ ਆਪ ਨੂੰ ਸ਼ਰਮ ਆਉਣੀ ਚਾਹੀਦੀ ਹੈ ਬਈ, ਬਹੁਤ ਸ਼ਰਮ ਦੀ ਗੱਲ ਆ। ਉਹ ਮੈਂ ਦੇਖੀ ਜਾਂਦਾ ਸੀ ਹਨਾ ਇੱਕ ਵੀਡੀਓ ਪਰਸੋਂ ਚੌਥੇ ਜੇ, ਉਹ ਕਹਿੰਦੇ ਵੀ ਲਾਸ਼ਾਂ ਨਹੀਂ ਵੇਚਣੀਆਂ ਚਾਹੀਦੀਆਂ। ਸੋ ਤੁਸੀਂ ਐਡਾ ਗੰਦਾ ਬਿਜ਼ਨਸ ਨਾ ਕਰੋ ਹਨਾ, ਇਹਨੂੰ ਮੀਡੀਆ ਨੂੰ ਬਿਜ਼ਨਸ ਨਾ ਬਣਾਓ ਇੱਕ ਵੀ ਹਾਂ ਵੀ ਤੁਸੀਂ ਤੁਹਾਡਾ ਕੰਮ ਆ ਖਬਰ ਪਹੁੰਚਾਉਣ ਦਾ, ਸੱਚੀ ਤੇ ਸੁੱਚੀ, ਠੀਕ ਹੈ। ਪਹਿਲਾਂ ਜਦੋਂ ਬਾਈ ਦਾਖਲ ਸੀਗਾ ਬਹੁਤ ਚੈਨਲਾਂ ਨੇ ਪਾਤੀਆਂ ਵੀ ਹਾਂ ਵੀ ਔਖਾ ਆ, ਇੱਦਾਂ ਆ, ਨਹੀਂ ਰਿਹਾ, ਕੋਈ ਨੇ ਪਾਤਾ, ਫੇਕ ਖਬਰਾਂ ਪਾਤੀਆਂ ਸਿਰਫ ਆਪਦੇ ਪੈਸੇ ਵਾਸਤੇ। ਇਹ ਵਾਰੀ ਬਈ ਤੁਹਾਡੀ ਵੀ ਆ ਸਕਦੀ ਹੈ, ਠੀਕ ਹੈ ਨਾ, ਸਿੱਧੀ ਜਿਹੀ ਗੱਲ ਹੈ। ਸੋ ਬਈ ਮੀਡੀਆ ਨੂੰ ਵੀ ਇੱਕ ਬੇਨਤੀ ਆ, ਜਿਵੇਂ ਪਹਿਲਾਂ ਗੱਲ ਕਹੀ ਆ ਹਨਾ, ਵੀ ਲਾਸ਼ ਨਹੀਂ ਵੇਚਣੀ ਚਾਹੀਦੀ ਕਿਸੇ ਦੀ ਹਨਾ, ਵੀ ਉਹਨਾਂ ਦੇ ਆਪਦੇ ਫੈਮਿਲੀ ਮੈਂਬਰਾਂ ਨੂੰ, ਜਿਵੇਂ varinder ghuman ਬਾਈ ਦੀ ਹਨਾ ਮੌਤ ਹੋਈ ਆ, ਉੱਥੇ ਉਹਨਾਂ ਦੇ ਫੈਮਿਲੀ ਮੈਂਬਰਾਂ ਨੂੰ ਮਤਲਬ ਭੀੜ ਦੇ ਵਿੱਚੋਂ ਲੰਘ ਕੇ ਜਾਣਾ ਪੈ ਰਿਹਾ ਸੀ ਮੀਡੀਆ ਕਰਕੇ ਹਨਾ, ਵੀ ਉੱਥੋਂ ਉਹਨਾਂ ਉਹ ਉਹਨਾਂ ਦੇ ਸਕੇ ਉਹਨਾਂ ਦਾ ਉਹਨਾਂ ਦੀ ਆਖਰੀ ਸ਼ਕਲ ਜਾਂ ਉਹਨੂੰ ਆਖਰੀ ਵਿਦਾਇਗੀ ਦੇਣਾ ਇੰਨੀ ਔਖੀ ਹੋ ਰਹੀ ਸੀ ਹਨਾ। ਸਿਰਫ ਵਪਾਰ ਹੀ ਨਾ ਸਮਝਿਆ ਜਾਵੇ ਮੀਡੀਆ ਨੂੰ, ਮੀਡੀਆ ਇੱਕ ਬੜੀ ਤਕੜੀ ਜ਼ਿੰਮੇਵਾਰੀ ਹੈ, ਤੁਸੀਂ ਸੱਚੀ ਤੇ ਸੁੱਚੀ ਗੱਲ ਪਹੁੰਚਾਉਣੀ ਲੋਕਾਂ ਤੱਕ ਹਨਾ, ਲੋਕਾਂ ਨੂੰ ਅਵੇਅਰ ਕਰਨਾ ਵਾ, ਲੋਕਾਂ ਨੂੰ ਦੱਸਣਾ ਆ, ਲੋਕਾਂ ਨੂੰ ਸਮਝਾਉਣਾ ਆ। ਲੋਕ ਬਹੁਤ ਵਿਸ਼ਵਾਸ ਕਰਦੇ ਬਈ ਮੀਡੀਆ ਤੇ, ਸੋ ਵਿਸ਼ਵਾਸ ਨਾ ਤੋੜੀਏ ਤੇ ਚੰਗੀ ਗੱਲ ਲੈ ਕੇ ਆਈਏ ਤੇ ਚੰਗੀ ਗੱਲ ਉਹਨਾਂ ਤੱਕ ਪਹੁੰਚਾਈਏ। ਸੱਚੀ ਗੱਲ, ਮੇਰਾ ਕਹਿਣ ਦਾ ਮਤਲਬ ਵੀ ਸੱਚੀ ਗੱਲ ਉਹਨਾਂ ਤੱਕ ਲੈ ਕੇ ਆਈਏ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਹਨਾ। ਅੱਜ ਵੀ ਮੈਂ ਗੱਲ ਕਰਨ ਡਿਆ ਵੀ ਆਹ ਜਿਹੜੀਆਂ ਚੀਜ਼ਾਂ ਨੇ ਅਵੇਅਰ ਹੋਣਾ ਪੈਣਾ ਸਾਨੂੰ, ਉੱਠਣਾ ਪੈਣਾ। ਸੋ ਇਹ ਸਿਰਫ ਗੱਲ ਹੀ ਨਹੀਂ ਆ, ਜੇ ਇਹ ਇਹ ਜੇ ਕੋਈ ਉੱਠਿਆ ਨਾ ਜਾਂ ਕੋਈ ਕਿਸੇ ਨੇ ਇਸ ਚੀਜ਼ ਨੂੰ ਨਾ ਗੌਰ ਕੀਤਾ ਤੇ ਬਈ ਇਹ ਚੀਜ਼ਾਂ ਹੁੰਦੀਆਂ ਰਹਿਣੀਆਂ, ਇਹ ਆਖਰੀ ਨਹੀਂ ਆ। ਸੋ varinder ghuman ਬਾਈ ਦੀ ਗੱਲ ਕਰੀਏ ਹਨਾ, ਸ਼ੋਲਡਰ ਦਾ ਸੀਗੀ ਸਰਜਰੀ ਕਰਾਉਣੀ ਸੀਗੀ ਹਨਾ, ਤੇ ਬਹਾਨਾ ਬਣਿਆ, ਕੋਈ ਕਹਿੰਦਾ ਵੀ ਡਾਕਟਰਾਂ ਦਾ ਕਸੂਰ ਆ, ਪਰਿਵਾਰ ਵੱਲੋਂ ਦੋਸ਼ ਲਾਇਆ ਜਾ ਰਿਹਾ ਹਨਾ, ਵੀ ਇੱਕ ਨੋਰਮਲ ਸਰਜਰੀ ਆ, ਅੱਗੇ ਵੀ ਸਰਜਰੀਆਂ ਹੋਈਆਂ ਵਾ, ਇੱਕ ਨੋਰ ਕਈਆਂ ਦੀਆਂ ਸਰਜਰੀਆਂ ਹੋਈਆਂ, ਪਰ ਐਦਾਂ ਕਿਸੇ ਨਾਲ ਨਹੀਂ ਹੋਇਆ। ਬੋਡੀ ਕਹਿੰਦੇ ਨੀਲੀ ਬੋਡੀ ਪੈ ਗਈ ਹਨਾ। ਇਹ ਸਵਾਲ ਸਾਡਾ ਡਾਕਟਰਾਂ ਨੂੰ ਪੁੱਛਣਾ ਬਣਦਾ ਵਾ ਵੀ ਤੁਹਾਨੂੰ ਦੱਸਣਾ ਪੈਣਾ ਵੀ ਕੀ ਗੱਲ ਹੋਈ ਹਨਾ, ਉੱਥੋਂ ਦੀ ਫੁਟੇਜ ਵਗੈਰਾ ਸਾਰਾ ਕੁਝ ਦੇਖ ਕੇ ਫਿਰ ਤਾਂ ਕਿ ਅੱਗੇ ਡਾਕਟਰਾਂ ਨੂੰ ਲੋਕੀ ਨਾ ਰੱਬ ਮੰਨਦੇ ਆ, ਸੋ ਰੱਬ ਦੀ ਜਗ੍ਹਾ ਬਣੀ ਰਵੇ ਤਾਂ ਵਧੀਆ ਗੱਲ ਆ। ਤੇ ਇਹ ਇੱਦਾਂ ਦੀਆਂ ਜੇ ਘਟਨਾਵਾਂ ਹੁੰਦੀਆਂ ਰਹੀਆਂ ਤਾਂ ਲੋਕਾਂ ਦਾ ਵਿਸ਼ਵਾਸ ਡਾਕਟਰਾਂ ਤੋਂ ਵੀ ਉੱਠ ਜਾਣਾ ਵਾ। ਸੋ ਮੇਰੀ ਵੀਡੀਓ ਨੂੰ ਤੁਸੀਂ ਜੇ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਤੇ ਪਰ ਇੱਕ ਗੱਲ ਆ ਵੀ ਗੌਰ ਕਰਿਓ, ਸ਼ੇਅਰ ਤੋਂ ਜ਼ਿਆਦਾ ਗੌਰ ਕਰਿਓ, ਤਾਂ ਕਿ ਆਪਾਂ ਉੱਠੀਏ ਬਾਈ, ਨਾਲ ਚੱਲੀਏ, ਇੱਕ ਦੂਜੇ ਦੇ ਨਾਲ ਤੁਰੀਏ ਤੇ ਇਹਨਾਂ ਨੂੰ ਸਵਾਲ ਪੁੱਛੀਏ ਵੀ ਸਾਨੂੰ ਸਵਾਲ ਦਾ ਜਵਾਬ ਦਿਓ ਵੀ ਸਾਡੇ ਹੀਰੇ ਯਾਰ ਕਿੱਥੇ ਰਹੇ ਆ ਹਨਾ, ਵੀ ਸਾਡੇ ਇੰਨੇ ਤਕੜੇ ਜਿਹੜੇ ਚਿਹਰੇ ਆ ਪਿੱਛੇ ਤੋਂ ਲੈ ਕੇ ਹੁਣ ਤੱਕ ਆਪਾਂ ਧਿਆਨ ਮਾਰੀਏ ਤੇ ਕਿੰਨੇ ਜਿਹੜੇ ਚਿਹਰੇ ਚਲ ਗਏ ਆ ਸਿਰਫ ਨਾ ਸਵਾਲ ਪੁੱਛਣ ਦੇ ਕਰਕੇ। ਹੁਣ ਅੱਜ ਵੀ ਸਵਾਲ ਪੁੱਛਣਾ ਬਣਦਾ ਆ। ਸੋ ਆਓ ਚੱਲੀਏ ਬਾਈ ਪੰਜਾਬੀਓ, ਤੁਹਾਨੂੰ ਉੱਠਣਾ ਪੈਣਾ ਆ, ਤੁਰਨਾ ਪੈਣਾ, ਮੋਬਾਈਲਾਂ ਚੋਂ ਨਿਕਲਣਾ ਪੈਣਾ ਆ ਤੇ ਤਾਂ ਹੀ ਗੱਲ ਬਣਨੀ ਬਾਈ। ਸਤਿ ਸ਼੍ਰੀ ਅਕਾਲ ਜੀ।